ਇਹ ਸਰਜੀਤ ਸਿੰਘ ਜੀ ਸੰਘਾ, ਇਹਨਾਂ ਦਾ ਮਕਾਨ ਹੈ। ਜਦੋਂ ਸੁਬਾਹ 6:30 ਵਜੇ ਜ਼ਿਆਦਾ ਮੀਂਹ ਪੈਣ ਕਾਰਨ ਇਹ ਮਕਾਨ ਡਿੱਗ ਪਿਆ ਅਤੇ ਨੁਕਸਾਨ ਬਹੁਤ ਵੱਡਾ, ਵੱਡੀ ਬਿਲਡਿੰਗ ਸੀ, ਦੋ ਮੰਜ਼ਲੀ ਬਿਲਡਿੰਗ ਸੀ ਅਤੇ ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਅਤੇ ਪਸ਼ੂ ਵੀ ਇੱਥੇ ਹੀ ਸੀਗੇ ਅਤੇ ਇੱਕ ਪਰਿਵਾਰ ਵੀ ਉੱਪਰ ਰਹਿੰਦਾ ਸੀ ਅਤੇ ਨੁਕਸਾਨ ਇਹ ਹੋਇਆ ਮੀਂਹ ਕਰਕੇ ਹੀ ਹੈ, ਕਿਉਂਕਿ ਪਾਣੀ ਦਾ ਭਾਰ ਵੱਧ ਜਾਂਦਾ ਉੱਪਰ ਛੱਤਾਂ ਦੇ ਅਤੇ ਉਹ ਡਿੱਗ ਪੈਂਦੀਆਂ। ਇਹਦੇ ਵਿੱਚ ਕੋਈ ਫਰਿੱਜਾਂ, ਏਸੀ, ਜਿਹੜਾ ਇੱਕ ਪਰਿਵਾਰ ਉੱਪਰ ਰਹਿੰਦਾ ਸੀ ਉਹਦਾ ਵੀ ਸਾਰਾ ਸਮਾਨ ਸੀ, ਕੋਈ 4-5 ਲੱਖ ਰੁਪਏ ਦਾ ਸਮਾਨ ਘੱਟ ਤੋਂ ਘੱਟ ਸੀਗਾ। ਘਰ ਦੇ ਵਿੱਚ ਕਿਹੜੀ ਕਿਹੜੀ ਚੀਜ਼ ਗਿਣੀ ਜਾ ਸਕਦੀ ਹੈ ਅਤੇ ਬਹੁਤ ਵੱਡਾ ਨੁਕਸਾਨ, ਕੋਈ 4 ਤੋਂ 5 ਲੱਖ ਰੁਪਏ ਦਾ ਨੁਕਸਾਨ ਹੋਇਆ।
ਇਹਦਾ ਹਜੇ ਮਲਬਾ ਵਗੈਰਾ ਉਵੇਂ ਹੀ ਹੈ ਹਜੇ?
ਉਵੇਂ ਹੀ ਪਿਆ ਜੀ,
ਉਵੇਂ ਪਿਆ।
ਮਲਬਾ ਜੀ ਉਸੇ ਤਰ੍ਹਾਂ ਹੀ ਪਿਆ ਹੈ।
ਬਿਲਡਿੰਗ ਦਾ 8-10 ਲੱਖ ਦਾ ਨੁਕਸਾਨ ਹੈ।
ਇਹ ਸੰਘੇ ਰਹਿੰਦੇ ਜੀ ਇੱਥੇ, ਇਹਨਾਂ ਦਾ ਸ਼ੁਰੂ ਤੋਂ ਹੀ ਇੱਥੇ ਪਸ਼ੂ ਵਗੈਰਾ, ਹਵੇਲੀ ਤੇ ਉੱਪਰ ਵੀ ਪਰਿਵਾਰ ਰਹਿੰਦਾ। ਤੇ ਸੁਬਾਹ 6:30 ਵਜੇ ਸਾਨੂੰ ਤਾਂ ਖੜਾਕ ਸੁਣਿਆ, ਅਸੀਂ ਭੱਜ ਕੇ ਬਾਹਰ ਆਏ, ਦੇਖਿਆ ਤੇ ਸਾਰਾ ਥੱਲੇ ਮਲਬਾ ਗਿਰਿਆ ਪਿਆ ਸੀ ਤੇ ਵਿੱਚ ਉੱਪਰ ਪਰਿਵਾਰ ਰਹਿੰਦਾ ਸੀ, ਉਹਨਾਂ ਦਾ ਸਮਾਨ ਸਮੂਨ ਵਿਚਾਰਿਆਂ ਦਾ ਵਿੱਚ ਹੀ ਰਹਿ ਗਿਆ ਜੀ।
ਇਹ ਜੀ ਸੰਘਾ ਪਰਿਵਾਰ ਦਾ ਮਕਾਨ ਸੀ। ਇਹ ਨੁਕਸਾਨ ਤਕਰੀਬਨ ਜਿਹੜਾ ਅੰਦਰ ਸਮਾਨ ਸੀ 4-5 ਲੱਖ ਦਾ ਉਹ ਸੀ, ਜੋ ਮਕਾਨ ਸੀ ਇਹ ਕੋਈ 8-10 ਲੱਖ ਦੇ ਕਰੀਬ ਸੀ।
ਸਾਰੇ ਦਾ ਸਾਰਾ ਹੀ ਢਹਿ ਗਿਆ ਇਹ?
ਸਾਰੇ ਦਾ ਸਾਰਾ ਢਹਿ ਗਿਆ ਜੀ।
ਸਾਰੇ ਦਾ ਸਾਰਾ ਹੀ ਢਹਿ ਗਿਆ ਫਿਰ?
ਸਾਰੇ ਦਾ ਸਾਰਾ ਢਹਿ ਗਿਆ ਜੀ। ਹਾਂਜੀ, ਬਾਕੀ ਪਸ਼ੂ ਇੱਥੇ ਕਾਫੀ ਸੀ ਜੀ, ਪਸ਼ੂਆਂ ਦਾ ਕਾਫੀ ਦੋ ਤਿੰਨ ਦਾ ਨੁਕਸਾਨ ਹੋਇਆ।
ਕਿੰਨੇ ਕੁ ਕਮਰੇ?
ਗਾਂ ਦੀ ਲੱਤ ਟੁੱਟ ਗਈ।
ਕੋਈ ਗਾਂ ਦੀ ਇੱਕ ਲੱਤ ਟੁੱਟੀ, ਇੱਕ ਮੈਂਹ ਦੀ ਹੈ। ਬਾਕੀ ਪਸ਼ੂ ਅਸੀਂ ਭੱਜ ਭਜਾ ਕੇ ਛੇਤੀ ਛੇਤੀ ਕੱਢ ਲਏ, ਬਚਾ ਲਏ ਆ। ਬਾਕੀ ਜਾਨੀ ਨੁਕਸਾਨ ਕੋਈ ਬੰਦੇ ਦਾ ਨਹੀਂ ਕਿਸੇ ਦਾ ਹੋਇਆ।
ਰਿਹਾਇਸ਼ ਵੀ ਸੀ ਕਿਸੇ ਦੀ?
ਰਿਹਾਇਸ਼ ਹੈ ਜੀ ਸਾਡੀ, ਹਾਂ, ਇੱਕ ਪਰਿਵਾਰ ਉੱਤੇ ਅਸੀਂ ਆਪਦਾ ਤਕਰੀਬਨ ਇੱਥੇ ਰਹਿੰਦੇ ਸੀ, ਪਸ਼ੂ ਡੰਗਰ ਇੱਥੇ ਕਰਕੇ, ਤੇ ਹੁਣ ਥੋੜ੍ਹੀ ਜਿਹੀ ਪਰਿਵਾਰ ਵੱਲੋਂ ਬਚਤ ਆ ਜੀ। ਬਾਕੀ ਨੁਕਸਾਨ ਸਾਡੇ ਮਕਾਨ ਦਾ, ਸਾਡਾ ਇੱਕ ਸਮਾਨ ਸੀ ਵਿੱਚ ਕਾਫੀ ਹੋ ਗਿਆ ਜੀ।
ਤੇ ਜਿਹੜਾ ਪਰਿਵਾਰ ਉੱਪਰ ਰਹਿੰਦਾ ਸੀ ਉਹਦੇ ਸਮਾਨ ਵਗੈਰਾ ਦਾ ਕੀ?
ਉਹਦਾ ਸਮਾਨ ਵਿੱਚ ਹੀ ਹੈ ਜੀ, ਹਾਂ, ਵਿੱਚ ਹੀ ਦਬ ਗਿਆ ਸਾਰਾ ਸਮਾਨ ਉਹਦਾ।
ਅਜੇ ਕੱਢਿਆ ਨਹੀਂ ਬਾਹਰ?
ਨਹੀਂ ਕੱਢਿਆ ਨਹੀਂ ਜੀ, ਉਵੇਂ ਪਿਆ ਜੀ ਅਜੇ। ਉਹ ਟੁੱਟ ਗਿਆ ਜੀ, ਸਾਰਾ ਖਰਾਬ ਹੋ ਗਿਆ ਜੀ, ਕੁਛ ਨਹੀਂ ਬਚਿਆ।
ਨਿਕਲਿਆ ਹੀ ਨਹੀਂ ਜੀ, ਉਤਰੇ।
ਸਾਰੇ ਦਾ ਸਾਰਾ ਢਹਿ ਗਿਆ ਜੀ।
ਕਿੰਨੇ ਕੁ ਕਮਰੇ ਸੀ ਇਹਦੇ?
ਉੱਪਰ ਤਿੰਨ ਕਮਰੇ ਜੀ, ਥੱਲੇ ਸੀ ਬਰਾਂਡੇ ਸੀ, ਅਗਲੇ ਪਾਸੇ ਸ਼ੈੱਡ ਪਾਇਆ ਸੀ ਬਰਾਂਡੇ ਦੇ ਅੱਗੇ, ਸਾਰਾ ਢਹਿ ਗਿਆ ਜੀ।
ਕੀ ਕਾਰਨ ਢਹਿਣ ਦਾ ਕੋਈ ਲੱਗਦਾ?
ਕਾਰਨ ਤਾਂ ਇਹੀ ਹੈ ਜੀ, ਬਰਸਾਤਾਂ ਲਗਾਤਾਰ ਹੁੰਦੀਆਂ ਸੀ ਤੇ ਉਹਦੇ ਨਾਲ ਬਸ ਵਜਨ ਜ਼ਿਆਦਾ ਹੋਣ ਕਰਕੇ ਮਕਾਨ ਬਹਿ ਗਿਆ ਜੀ ਸਾਰਾ।